ਤੋ ਅਸੀਂ ਅਕਸਰ ਸੰਸਾਰ ਅੱਗੇ ਖੁੱਲ੍ਹੇ ਤੌਰ ਤੇ ਇਕਰਾਰ ਕਰਦੇ ਹਾਂ ਕਿ ਅਸੀਂ ਜਿਉਂਦੇ ਖੁਦਾ, ਸੱਚੇ ਖੁਦਾ ਤੇ ਵਿਸ਼ਵਾਸ ਕਰਦੇ ਹਾਂ। ਅਸੀਂ ਆਪਣੇ ਧਾਰਮਿਕ ਜੀਵਨ, ਚਾਲ ਚੱਲਣ, ਸੱਚਾਈ ਅਤੇ ਉੱਚੇ ਚਰਿੱਤਰ ਰਾਹੀਂ ਦੁਨੀਆ ਨੂੰ ਦਿਖਾਉਂਦੇ ਹਾਂ ਕਿ ਅਸੀਂ ਉਸ ਜਿਉਂਦੇ ਖੁਦਾ ਉੱਤੇ ਭਰੋਸਾ ਰੱਖਦੇ ਹਾਂ ਜੋ ਸਦਾ ਕਾਇਮ ਹੈ। ਤਾਂ ਸਾਡਾ ਇਹ ਦਾਅਵਾ ਕਿ ਅਸੀਂ ਜਿਉਂਦੇ ਅਤੇ ਸੱਚੇ ਖੁਦਾ ਦੇ ਫਰਜ਼ੰਦ ਹਾਂ ਝੂਠ ਹੈ, ਜਿਸ ਵਿੱਚ ਦੁਨੀਆ ਵਿੱਚ ਵਸਦੇ ਅਤੇ ਵਿਚਰਦੇ ਅਸੀਂ ਮਸੀਹ ਹੋਣ ਦਾ ਦਾਅਵਾ ਵੀ ਐਲਾਨੀਆ ਦਾਅਵਾ ਪੇਸ਼ ਕਰਦੇ ਹਾਂ, ਪਰ ਜੇ ਅਸੀਂ ਪ੍ਰੇਮ ਨਹੀਂ ਰੱਖਦੇ ਤਾਂ ਅਸੀਂ ਝੂਠੇ ਹਾਂ। ਅਸੀਂ ਦੁਨੀਆ ਵਿੱਚ ਵਿਚਰਦੇ ਹੋਏ, ਵਸਦੇ ਰਹਿੰਦੇ ਹੋਏ, ਵਿਚਰਦੇ ਹੋਏ ਮਸੀਹ ਹੋਣ ਦਾ ਦਾਅਵਾ ਤੇ ਕਰਦੇ ਹਾਂ ਐਲਾਨੀਆ, ਪਰ ਜੇ ਅਸੀਂ ਪ੍ਰੇਮ ਨਹੀਂ ਰੱਖਦੇ ਤਾਂ ਅਸੀਂ ਝੂਠੇ ਹਾਂ।